ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਉਪਰਾਲੇ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦਾ ਨਾਮ ਹੈ ਇੱਕ ਦਿਨ ਡੀਸੀ ਤੇ ਐਸਐਸਪੀ ਦੇ ਨਾਲ। ਇਹਦੇ ਵਿੱਚ ਇਹ ਹੈ ਕਿ ਪੂਰਾ ਦਿਨ ਜਿਹੜਾ ਹੈ ਉਹ ਬੱਚੇ, ਮੈਰੀਟੋਰੀਅਸ ਬੱਚੇ ਜਿਹੜੇ ਆ 10ਵੀਂ ਦੇ, 12ਵੀਂ ਦੇ, ਉਹ ਆਪਣਾ ਡੀਸੀ ਤੇ ਐਸਐਸਪੀ ਦੇ ਨਾਲ ਰਹਿਣਗੇ, ਦੇਖਣਗੇ, ਰੂਟੀਨ ਦੇਖਣਗੇ ਕਿਵੇਂ ਕੀ ਆਫਿਸ ਦਾ ਕਿਵੇਂ ਆਪਰੇਸ਼ਨਸ ਕੀ ਹੁੰਦੇ ਹੈ, ਆਫਿਸ ਦੇ ਵਿੱਚ ਕਿਵੇਂ ਐਡਮਿਨਿਸਟ੍ਰੇਸ਼ਨ ਦੇ ਕੀ ਕੀ ਰੋਲ ਹੁੰਦੇ ਹੈ, ਵੱਖਰੇ ਵੱਖਰੇ ਪਬਲਿਕ ਡੀਲਿੰਗ ਕਿਵੇਂ ਕੀਤੀ ਜਾਂਦੀ ਹੈ। ਤਾਂ ਜੋ ਥੋੜ੍ਹਾ ਜਿਹਾ ਇੱਕ ਬੱਚਿਆਂ ਨੂੰ ਮੋਟੀਵੇਸ਼ਨ ਮਿਲਣ ਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਇੱਕ ਓਰੀਐਂਟੇਸ਼ਨ ਵੀ ਹੋਣ। ਤੇ ਇਹ ਜਿਹੜੇ ਹੈ, ਇਹ ਬੱਚੇ ਹੀ ਸਾਡਾ ਹੀ ਫਿਊਚਰ ਹੈ ਤੇ ਸਾਡੇ ਲਈ ਬਹੁਤ ਮਾਣ ਦੀ ਵੀ ਗੱਲ ਹੈ ਤੇ ਬਹੁਤ ਸਾਡੇ ਲਈ ਹਰਸ਼ ਦੀ ਵੀ ਗੱਲ ਹੈ ਕਿ ਇਹ ਬੱਚੇ ਜਿਹੜੇ ਅੱਜ ਦਾ ਦਿਨ ਸਾਡੇ ਨਾਲ ਬਿਤਾ ਰਹੇ ਹੈ। ਤੇ ਜਿੰਨਾ ਹੋ ਸਕੇ ਅਸੀਂ ਇਹਨਾਂ ਨੂੰ ਇੱਥੋਂ ਹੋਰ ਜ਼ਿਆਦਾ ਮੋਟੀਵੇਟ, ਜਦ ਕਿ ਸਾਨੂੰ ਇਹ ਲੱਗ ਰਿਹਾ ਹੈ ਕਿ ਇਹਨਾਂ ਤੋਂ ਇੰਟਰੈਕਟ ਕਰਕੇ ਕਿ ਇਹ ਸਾਨੂੰ ਜ਼ਿਆਦਾ ਮੋਟੀਵੇਟ ਕਰ ਰਹੇ ਹੈ। ਇਹਨਾਂ ਦੀ ਲਰਨਿੰਗ ਬਹੁਤ ਜ਼ਿਆਦਾ, ਬਹੁਤ ਫੋਕਸਡ ਤੇ ਬਹੁਤ ਡੈਡੀਕੇਟਿਡ ਹੈ, ਬਟ ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਅਸੀਂ ਵੀ ਇਹਨਾਂ ਨੂੰ ਫੈਸਿਲਿਟੇਟ ਕਰ ਸਕੀਏ, ਓਨਾ ਕਰਨ ਦੀ ਕੋਸ਼ਿਸ਼ ਹੈ।
ਮੈਮ, ਲੱਗਦਾ ਜੀ ਇਹਨਾਂ ਨੂੰ ਬੱਚਿਆਂ ਨੂੰ ਦੇਖ ਕੇ ਕਿ ਇੱਕ ਦਿਨ ਇਹ ਡੀਸੀ ਔਰ ਐਸਐਸਪੀ ਦੇ ਨਾਲ ਰਹਿ ਰਹੇ ਨੇ ਤਾਂ ਹੋਰ ਬੱਚੇ ਵੀ ਮੋਟੀਵੇਟ ਹੋਣਗੇ ਔਰ ਉਹ ਵੀ ਮਿਹਨਤ ਕਰਨਗੇ?
ਬਿਲਕੁਲ ਜੀ, ਬਿਲਕੁਲ। ਇਹ ਬੱਚੇ ਖੁਦ ਆਪਸ 'ਚ ਹੀ they are the actual source of motivation. ਮੈਂ ਜਿੰਨੀ ਇੰਟਰੈਕਸ਼ਨ ਕੀਤੀ ਹੈ 6 ਦੇ 6 ਬੱਚਿਆਂ ਨਾਲ, ਬਹੁਤ ਜ਼ਿਆਦਾ ਫੋਕਸ ਤੇ ਬਹੁਤ ਜ਼ਿਆਦਾ ਬੱਚਿਆਂ ਦਾ ਜਿਹੜਾ ਵਿਜ਼ਨ ਹੈ ਉਹ ਬਹੁਤ ਕਾਬਿਲੇ ਤਾਰੀਫ ਹੈ। ਤੇ ਜਿਵੇਂ ਪਤਾ ਲੱਗਿਆ ਕਿ ਬੱਚੇ ਮੋਸਟਲੀ ਸਾਰੇ ਆਪਣੇ ਰੂਰਲ ਏਰੀਆਜ਼ ਤੋਂ ਆਏ ਹੈ ਤੇ ਇਹ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਬੱਚੇ ਇੰਨੀ ਮਿਹਨਤ ਕਰਕੇ ਇੰਨੇ ਵੱਡੇ ਸਟੇਟ ਰੈਂਕ ਹੋਲਡਰਸ ਬਣ ਰਹੇ ਹਨ ਫਿਰੋਜ਼ਪੁਰ ਤੋਂ।
ਮੈਮ, ਇੱਕ ਇਹ ਵੀ ਦੇਖਿਆ ਗਿਆ ਕਿ ਸਾਰੀਆਂ ਲੜਕੀਆਂ ਹੀ ਨੇ ਔਰ ਇਹ ਵੀ ਇੱਕ ਅੱਛੀ ਗੱਲ ਹੈ ਜੀ।
ਨਹੀਂ, ਬਿਲਕੁਲ ਜੀ, ਬਿਲਕੁਲ। ਬੱਚੇ ਦੇਖੋ, ਸਾਰੇ ਬੱਚੇ ਮਿਹਨਤ ਕਰਦੇ ਹੈ ਤੇ ਇਹਦੇ ਵਿੱਚ ਇਹ ਨਹੀਂ ਹੈ ਕਿ ਲੜਕੀਆਂ ਅੱਗੇ ਆ ਰਹੀਆਂ, ਲੜਕੇ ਅੱਗੇ ਆ ਰਹੇ, ਬੱਚੇ ਸਾਰੇ ਹੀ ਮਿਹਨਤ ਕਰ ਰਹੇ। ਬਟ ਹਾਂ, ਇੱਕ ਵਧੀਆ ਗੱਲ ਹੈ ਕਿ ਜਿਹੜੇ ਆਪਣੇ ਫੀਮੇਲ ਜੈਂਡਰ ਹੈ ਤੇ ਉਹ ਵੀ ਅੱਗੇ ਪੂਰਾ ਆਪਣਾ ਵੱਧ ਚੜ੍ਹ ਕੇ ਇੱਥੇ ਰੈਂਕ ਹੋਲਡਰਸ ਬਣ ਰਹੇ। Thank you.
Actually ਬੱਚਿਆਂ ਨੂੰ ਤਾਂ ਅੱਛਾ ਲੱਗ ਹੀ ਰਿਹਾ ਹੋਣਾ, ਮੈਨੂੰ ਹੋਰ ਅੱਛਾ ਲੱਗ ਰਿਹਾ। ਮੈਂ ਜਿਹੜੇ ਆਪਣੀ ਸਕੂਲ ਇਅਰਸ ਤੇ ਸਟੂਡੈਂਟ ਇਅਰਸ ਦੇ ਵਿੱਚ ਮੈਂ ਪਹੁੰਚ ਗਿਆ ਇਹਨਾਂ ਦੇ ਨਾਲ ਗੱਲਾਂ ਕਰਦਾ ਹੋਇਆ ਤੇ it's very educative for the children also ਤੇ ਸਾਡੇ ਵਾਸਤੇ ਵੀ ਐਜੂਕੇਟਿਵ ਹੈ ਵੀ ਬੱਚਿਆਂ ਨੂੰ ਅੱਜ ਕੱਲ੍ਹ ਕਿੰਨੀ ਨੌਲੇਜ ਹੈ, ਕਿੰਨਾ ਕੌਨਫੀਡੈਂਸ ਹੈ ਤੇ ਕਿੰਨੇ ਇਹਨਾਂ ਨੇ ਵਧੀਆ ਮਾਰਕਸ ਲੈ ਕੇ ਆਪਣਾ ਨਾ ਸਿਰਫ ਆਪਣੇ ਸਕੂਲ ਦਾ ਨਾਂ, ਆਪਣੇ ਪੇਰੈਂਟਸ ਦਾ ਤੇ ਸਾਡਾ ਸਾਰਿਆਂ ਦਾ, ਆਪਣੇ ਸਾਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਇਹਨਾਂ ਨੇ।
ਸਰ, ਅੱਜ ਪੂਰਾ ਦਿਨ ਤੁਹਾਡੇ ਨਾਲ ਬਤੀਤ ਕਰਨਗੇ ਬੱਚੇ, ਵਰਕਿੰਗ ਦੇਖਣਗੇ, ਹੋਰ ਕੀ ਕੀ ਇਹਨਾਂ ਨੂੰ ਅੱਜ ਜਾਣਕਾਰੀ ਮਿਲੇਗੀ?
ਹਾਂਜੀ, ਇਹਨਾਂ ਨੂੰ ਪਹਿਲਾਂ ਤਾਂ ਜਨਰਲ ਅਸੀਂ ਗੱਲਬਾਤ ਕਰ ਰਹੇ ਹਾਂ, ਫਿਰ ਇਹਨਾਂ ਨੂੰ ਸਾਰਾ ਪੁਲਿਸ ਦੇ ਹਾਇਰਾਰਕੀ ਬਾਰੇ ਦੱਸਿਆ ਗਿਆ ਕਿ ਰੈਂਕਸ ਕੀ ਹੁੰਦੇ, ਰੈਂਕ ਸਟਰਕਚਰ ਕੀ ਹੈ ਪੁਲਿਸ ਦਾ। ਫਿਰ ਇਹਨਾਂ ਨੂੰ ਸਾਰਾ ਆਫਿਸ, ਜਿੰਨੇ ਬ੍ਰਾਂਚਸ ਆ ਸਾਡੀਆਂ, ਸਾਡਾ ਕੰਟਰੋਲ ਰੂਮ, ਉਹ ਸਾਰਾ ਟੂਰ ਦਿੰਦੇ ਆ ਤੇ ਫਿਰ ਪੁਲਿਸ ਲਾਈਨ ਦਾ ਵੀ ਟੂਰ ਦੇਵਾਂਗੇ ਇਹਨਾਂ ਨੂੰ, ਉਹ ਵੀ ਦਿਖਾਵਾਂਗੇ ਵੀ ਕੀ ਸਾਡਾ ਸੈਟਅਪ ਹੁੰਦਾ ਤੇ ਸਾਰੀ ਚੀਜ਼ ਬਾਰੇ, ਜੋ ਪੁਲਿਸ ਬਾਰੇ ਜਾਣਕਾਰੀ ਹੈ, ਜੋ ਐਸਐਸਪੀ ਦੀ ਜਾਂ ਪੁਲਿਸ ਅਫਸਰ ਦੀ ਵਰਕਿੰਗ ਹੈ, ਉਹਦੇ ਬਾਰੇ ਇਹਨਾਂ ਨੂੰ ਨੌਲੇਜ, ਉਹ ਸਾਰੇ ਬਾਰੇ ਜਾਣਕਾਰੀ ਇਹਨਾਂ ਨੂੰ।
ਸਰ, ਅੱਜ ਗੱਲਬਾਤ ਕੀਤੀ ਤਾਂ ਕਿਵੇਂ ਲੱਗਿਆ ਕਿ ਇਹਨਾਂ ਦਾ ਮੋਟਿਵ ਕੀ ਹੈ, ਕੀ ਬਣਨਾ ਚਾਹੁੰਦੇ ਸਰ?
ਬਿਲਕੁਲ ਜੀ, ਇਹਨਾਂ ਨੂੰ ਬੱਚੇ ਬਹੁਤ ਸਾਡੇ ਟਾਈਮ ਨਾਲੋਂ ਤਾਂ ਬਹੁਤ ਜ਼ਿਆਦਾ ਇਹ ਮਤਲਬ you can say they aware of things, they know what they want to do, ਅੱਗੇ ਕੀ ਕਰਨਾ ਚਾਹੁੰਦੇ ਲਾਈਫ 'ਚ, ਇਹਨਾਂ ਨੂੰ ਸਾਰਾ ਪਹਿਲਾਂ ਹੀ ਪਤਾ। ਤੇ ਉਹਦੇ ਵਿੱਚ ਇਹਨਾਂ ਨੂੰ ਕੁਝ ਆਪਦੇ ਵੱਲੋਂ ਸਲਾਹ ਦਿੱਤੀ ਹੈ ਵੀ ਆਪਾਂ ਸਾਰੀਆਂ ਚੀਜ਼ਾਂ ਬਾਰੇ ਪਹਿਲਾਂ ਤੋਂ ਜਾਣੂ ਹੋ ਕੇ ਤੇ ਜਿਹੜੇ ਉਹਦੇ ਇਨਸ ਐਂਡ ਆਊਟਸ ਹੈ ਕਿਸੇ ਵੀ ਪ੍ਰੋਫੈਸ਼ਨ ਦੇ, ਉਹਦੇ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਹੋ ਕੇ ਹੁਣੇ ਤੋਂ ਹੀ ਉਹਦੀ ਤਿਆਰੀ ਕਰਕੇ ਆਪਾਂ ਨੂੰ ਆਪਣੇ ਉਹ ਜਿਹੜੇ ਏਮਸ ਹੈ ਉਹਨਾਂ ਨੂੰ ਅਚੀਵ ਕਰ ਲੈਣਾ ਚਾਹੀਦਾ।
ਸਰ, ਲੱਗਦਾ ਜੀ ਬੱਚੇ ਇਹਨਾਂ ਨੂੰ ਦੇਖ ਕੇ ਹੋਰ ਵੀ ਪ੍ਰੇਰਿਤ ਹੋਣਗੇ ਆਉਣ ਵਾਲੇ ਟਾਈਮ 'ਚ, ਜਦੋਂ ਇਹ ਆਪਣੇ ਅੱਗੇ ਜਾ ਕੇ ਬੱਚਿਆਂ ਨੂੰ ਦੱਸਣਗੇ ਕਿ ਅਸੀਂ ਅੱਜ ਪੂਰਾ ਟਾਈਮ ਇੱਕ ਸੀਨੀਅਰ ਅਫਸਰ ਦੇ ਨਾਲ ਬਿਤਾਇਆ?
ਹਾਂਜੀ, ਬਿਲਕੁਲ ਬਿਲਕੁਲ ਜੀ, ਇਹ ਤਾਂ ਮੋਟਿਵ
ਅੱਜ ਸਾਨੂੰ ਡੀਸੀ ਮੈਮ ਨੇ ਬੁਲਾਇਆ ਇੱਥੇ ਡੀਸੀ ਆਫਿਸ 'ਚ, ਸਾਡੇ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ। ਅਸੀਂ ਵੀ ਉਹਨਾਂ ਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਜਰਨੀ ਸ਼ੇਅਰ ਕੀਤੀ, 10th class 'ਚੋਂ ਕਿਵੇਂ ਪੜ੍ਹਿਆ, ਕਿਵੇਂ ਸਭ ਕੁਝ ਹੋਇਆ। ਅਤੇ ਸਾਨੂੰ ਵੀ ਇੱਥੇ ਸਾਰਾ ਘੁਮਾਏ ਗਏ ਸਾਰੇ ਦਫ਼ਤਰ, ਨੀਚੇ ਸੇਵਾ ਕੇਂਦਰ 'ਚ ਵੀ ਗਏ ਸੀ। ਸਾਰਿਆਂ ਨੇ ਪੂਰੀ ਮਤਲਬ ਵਧੀਆ ਮੈਨੇਜਮੈਂਟ ਹੈ, ਸਾਰੇ ਆਪਣੇ ਆਪਣੇ ਕੰਮ ਕਰਦੇ ਹੈ, ਇੰਸਪੀਰੇਸ਼ਨ ਮਿਲੀ ਹੈ, ਬਹੁਤ ਇੰਜੋਏ ਵੀ ਕੀਤਾ ਹੈ, ਬਹੁਤ ਸਿੱਖਿਆਦਾਇਕ ਸੀ।
ਹਾਂਜੀ, ਸਾਨੂੰ ਇੱਥੇ ਡੀਸੀ ਮੈਮ ਨੇ ਬੁਲਾਇਆ ਆਪਣੇ ਕੋਲ। ਅਸੀਂ ਉਹਨਾਂ ਦੇ ਪਹਿਲਾਂ ਘਰ ਗਏ, ਫਿਰ ਅਸੀਂ ਉਹਨਾਂ ਦਾ ਪੂਰਾ ਆਫਿਸ ਵੇਖਿਆ, ਸੇਵਾ ਕੇਂਦਰ ਵੀ, ਅਸੀਂ ਸਾਰੀ ਵਰਕਿੰਗ ਦੇਖੀ। ਇੱਥੇ ਬਹੁਤ ਜ਼ਿਆਦਾ ਇੰਟਰਸਟਿੰਗ ਲੱਗਿਆ ਅਤੇ ਅਸੀਂ ਮੋਟੀਵੇਟ ਵੀ ਹੋਏ ਆਪਣੇ ਫਿਊਚਰ ਲਈ। ਫਿਊਚਰ ਗੋਲਸ ਅਸੀਂ ਮੈਮ ਨਾਲ ਆਪਣੇ ਸ਼ੇਅਰ ਕੀਤੇ ਅਤੇ ਬਹੁਤ ਹੀ ਇੰਸਪਾਇਰਿੰਗ ਰਿਹਾ ਅੱਜ ਦਾ ਦਿਨ।